ਪੰਜਾਬ ਵਿੱਚ ਆਏ ਦਿਨ ਸਕੂਲੀ ਬੱਚਿਆਂ ਨਾਲ ਵਾਪਰ ਰਹੇ ਹਾਦਸਿਆਂ ਤੋਂ ਬਾਅਦ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕਰਦੇ ਹੋਏ ਸਕੂਲ ਵਾਹਨਾਂ ਦੀ ਚੈਕਿੰਗ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ। ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਹਨ। ਇਸ ਦੇ ਚੱਲਦਿਆਂ ਹੀ ਈਆਰਬੀ ਦੇ ਸਬ ਡਿਵੀਜ਼ਨ ਫਿਲੌਰ ਦੇ ਇੰਚਾਰਜ ਸੁਖਜਿੰਦਰ ਸਿੰਘ ਖਹਿਰਾ ਦੀ ਅਗਵਾਈ ਹੇਠ ਗੁਰਾਇਆ 'ਚ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਕਈ ਬੱਸਾਂ, ਮੋਟਰਸਾਈਕਲਾਂ ਦੇ ਚਲਾਨ ਵੀ ਕੀਤੇ ਗਏ। ਇਸ ਮੌਕੇ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵੱਲੋਂ ਮੋਟਰਸਾਈਕਲ ਭਜਾ ਲਿਆ ਗਿਆ, ਜਿਨ੍ਹਾਂ ਦਾ ਪਿੱਛਾ ਕਰਦੇ ਹੋਏ ਉਹਨਾਂ ਨੂੰ ਕਾਬੂ ਕੀਤਾ ਗਿਆ, ਜੋ ਮੁਹੱਲੇ 'ਚ ਡਿੱਗ ਗਏ। ਇਸ ਮੌਕੇ ਸੁਖਜਿੰਦਰ ਸਿੰਘ ਖਹਿਰਾ ਨੇ ਕਿਹਾ ਕਿ ਸਕੂਲੀ ਬੱਸਾਂ ਦੇ ਕਾਗਜ਼ਾਤ ਅਤੇ ਸੇਫ ਸਕੂਲ ਵਾਹਨ ਪਾਲਿਸੀ ਦੇ ਅਧੀਨ ਸਾਰੇ ਪੇਪਰ ਅਤੇ ਗਾਈਡਲਾਈਨ ਨੂੰ ਪੂਰਾ ਕੀਤਾ ਜਾਵੇ। ਹੋਰ ਕੀ ਕੁਝ ਕਿਹਾ, ਲੋ ਤੁਸੀਂ ਵੀ ਸੁਣੋ।
ਆਏ ਦਿਨ ਅਸੀਂ ਦੇਖਦੇ ਹਾਂ ਅਕਸਰ ਸਕੂਲੀ ਬੱਸਾਂ ਦੇ ਹਾਦਸੇ ਵਾਪਰਦੇ ਆ, ਜਿਹਦੇ ਵਿੱਚ ਕੀਮਤੀਆਂ ਜਾਨਾਂ ਜਿਹੜੀਆਂ ਬੱਚਿਆਂ ਦੀ ਜਾ ਰਹੀ ਹੈ। ਤਾਜ਼ਾ ਮਾਮਲਾ ਜਿਹੜਾ ਆਦਮਪੁਰ ਸਕੂਲ ਤੋਂ ਸਾਹਮਣੇ ਆਇਆ ਸੀ, ਜਿੱਥੇ ਸਕੂਲ ਦੇ ਵਿੱਚ ਹੀ ਇੱਕ ਛੋਟੀ ਬੱਚੀ ਦੀ ਜਿਹੜੀ ਜਾਨ ਚਲੀ ਗਈ ਸੀ। ਆ ਇਸ ਟਾਈਮ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚਿਆ ਹੋਇਆ ਹੈ। ਅੱਜ ਗੁਰਾਇਆਂ ਦੇ ਵਿੱਚ ਵਿਸ਼ੇਸ਼ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ। ਬੱਸ ਦਿਖਾ ਦਿੰਦੇ ਤੁਹਾਨੂੰ, ਸਕੂਲ ਦੀ ਬੱਸ ਹੈ। ਬੱਸ ਦੇ ਤਾਂ ਨਾ ਅੱਗੇ ਕੋਈ ਨੰਬਰ ਪਲੇਟ ਹੈ ਤੇ ਨਾ ਪਿੱਛੇ ਕੋਈ ਨੰਬਰ ਪਲੇਟ ਹੈ। ਬੱਸ ਦੇ ਵਿੱਚ ਨਾ ਕੋਈ ਲੇਡੀਜ਼ ਜਿਹੜੇ ਹੈਲਪਰ ਮੌਜੂਦ ਹੈ, ਨਾ ਹੀ ਡਰਾਈਵਰ ਨੇ ਕੋਈ ਵਰਦੀ ਪਾਈ ਹੋਈ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਅੱਜ ਸਪੈਸ਼ਲ ਜਿਹੜੀ ਚੈਕਿੰਗ ਇਹ ਚੱਲ ਰਹੀ ਹੈ, ਕਿਉਂਕਿ DC ਸਾਹਿਬ ਅ, ਤੇ ਪੰਜਾਬ ਸਰਕਾਰ ਇਸ ਦੇ ਲਈ ਕਾਫੀ ਸਖਤ ਹੈ। ਉਸ ਦੇ ਕਰਕੇ ਹੁਣ ਜਿਹੜਾ ਅੱਜ ਸਪੈਸ਼ਲ ਨਾਕਾਬੰਦੀ ਜਿਹੜੀ ਇਹ ਕੀਤੀ ਹੋਈ ਹੈ ਇੱਥੇ, ਤੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਚੈਕਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਡਰਾਈਵਰ ਸਾਹਿਬ ਸਾਡੇ ਨਾਲ ਹੈ। ਡਰਾਈਵਰ ਸਾਹਿਬ, ਇਹ ਬੱਸ ਕਿਹੜੇ ਸਕੂਲ ਦੀ ਬੱਸ ਹੈ ਜੀ?
ਇਹ ਉਹਦੀ ਹੈ ਜੀ, ਜੈਨ ਮਾਡਲ ਦੀ।
Lord Mahavir Jain model school Phagwara ਤੋਂ ਆਏ ਆ?
ਹਾਂਜੀ।
ਅੱਛਾ, ਤੁਸੀਂ ਦੇਖਦੇ ਆ ਹਾਦਸੇ ਬੜੇ ਵਾਪਰ ਰਹੇ ਆ, ਬੱਚਿਆਂ ਦੇ ਐਕਸੀਡੈਂਟ ਹੁੰਦੇ ਆ, ਸਕੂਲੀ ਬੱਸਾਂ ਦੇ ਕੀਮਤੀ ਜਾਨਾਂ ਵੀ ਜਾ ਰਹੀਆਂ।
ਹਾਂਜੀ।
ਸਰਕਾਰ ਸਖਤ ਹੈ, ਤੁਹਾਨੂੰ ਸਮੇਂ-ਸਮੇਂ ਤੇ ਹਦਾਇਤਾਂ ਵੀ ਲੱਗਦੀਆਂ, ਸੈਮੀਨਾਰ ਵੀ ਲੱਗਦੇ ਆ, ਪਰ ਤੁਹਾਡੇ ਬੱਸ ਦੇ ਅੱਗੇ ਨਾ ਅੱਗੇ ਨੰਬਰ ਹੈ, ਨਾ ਪਿੱਛੇ ਨੰਬਰ ਲਿਖਿਆ।
ਇਹ ਸਾਰੇ ਹਜੇ ਹੁਣੇ ਆਈ ਹੈ, ਨੰਬਰ ਲਵਾਉਣਾ ਹੈ ਜੀ ਸਰ। ਇਹ ਬੱਸ ਨੂੰ ਹੀ ਦੋ ਤਿੰਨ ਚਾਰ ਕੁ ਦਿਨ ਹੋਏ ਆਈ ਨੂੰ।
ਹੂੰ
ਨੰਬਰ ਦਿੱਤਾ ਆ, ਉਹ ਲਵਾ ਲੈਣਾ ਜੀ।
ਨਹੀਂ, ਬੱਸ ਤਾਂ ਤੁਹਾਡੇ ਪੁਰਾਣੀ ਲੱਗਦੀ ਹੈ, ਨਵੀਂ ਤਾਂ ਨਹੀਂ ਲੱਗਦੀ ਪਈ।
ਆਏ ਹਜੇ ਤਾਂ ਆਈ ਨੇ ਤਿੰਨ ਚਾਰ ਦਿਨ ਹੋਏ ਆ ਸਰ।
ਨਹੀਂ, ਉਹ ਸ਼ੀਸ਼ੇ ਜਿਹੜੇ ਆ ਉਹ ਅੱਗੇ ਜਿਹੜੇ ਆ।
ਉਹ ਸ਼ੀਸ਼ੇ ਲਾਏ, ਆਪ ਲਾਏ ਆ ਜੀ।
ਹਾਂਜੀ।
ਉਹ ਦਰਖਤਾਂ 'ਚ ਵੱਜ ਵੱਜ ਕੇ ਟੁੱਟ ਜਾਂਦੇ, ਉਹ ਆਪ ਲਾਏ ਕਰਕੇ। ਉਹ ਦੇਖੋ ਤਾਂ ਕਿੱਦਾਂ ਵਿੱਚ ਪੱਤੇ ਫਸੇ, ਉਹ ਆਪ ਲਹਾਈ ਦੇ ਆ।
ਹੂੰ ਪਰ ਟੈਂਪਰੇਰੀ ਨੰਬਰ ਤਾਂ ਮਿਲਦਾ ਨਾਲ।
ਹਾਂਜੀ, ਉਹ ਲਾ ਲਾ ਬਣਿਆ ਪਿਆ, ਕੱਲ੍ਹ ਨੂੰ ਲਵਾ ਕੇ ਲਿਆਉਣਾ ਜੀ, ਅੱਜ ਲਵਾਉਣਾ ਜੀ, ਛੁੱਟੀ ਹੋ ਗਈ, ਫੇਰ ਮੋਹਰੇ ਜਾਂਦੇ ਨੂੰ ਖੜੇ ਪੈਰ।
ਹੂੰ ਜਦੋਂ ਆਪਾਂ ਏਜੰਸੀ ਚੋਂ ਕੱਢਦੇ ਹਾਂ, ਉਹਦਾ ਨੰਬਰ ਤਾਂ ਉਹਦਾ ਇਸ਼ੂ ਹੋ ਜਾਂਦਾ।
ਨਹੀਂ ਜੀ ਨਹੀਂ।
ਟੈਂਪਰੇਰੀ ਨੰਬਰ ਤਾਂ ਨਾਲ ਮਿਲਦਾ।
ਨਹੀਂ ਨਹੀਂ, ਨਾਲ ਨਹੀਂ ਮਿਲੇ।
ਟੈਕਸ ਉਤਾਰਦੇ ਜਦੋਂ ਆਪਾਂ।
ਨਹੀਂ, ਨਾਲ ਨਹੀਂ ਮਿਲਿਆ ਜੀ, ਇਹਦੇ ਨਾਲ ਮਿਲਦਾ ਫਿਰ ਲਵਾ ਲੈਣਾ ਸੀ।
ਅੱਛਾ, ਤੁਸੀਂ ਤੁਸੀਂ ਵਰਦੀ ਵੀ ਨਹੀਂ ਪਾਈ ਹੋਈ। ਸਕੂਲੀ ਡਰਾਈਵਰਾਂ ਨੇ ਜਿਹੜੀ ਹੈ, ਬੱਸ ਡਰਾਈਵਰ ਨੇ ਡਰੈਸ ਪਾਣੀ ਹੋਣੀ ਚਾਹੀਦੀ ਹੈ।
ਹਾਂਜੀ।
ਤੁਹਾਡੇ ਵਿੱਚ ਕੋਈ ਲੇਡੀਜ਼ ਹੈਲਪਰ ਵੀ ਹੈ ਨਹੀਂ ਗੀ।
ਹੈ ਨਹੀਂ ਜੀ, ਹੈ ਨਹੀਂ, ਹੈਲਪਰ ਤਾਂ ਹੈ ਨਹੀਂ, ਐਵੇਂ ਕਹੀਏ ਜੀ।
ਇਹ ਸਕੂਲ ਦੀ ਬੱਸ ਹੈ ਜਾਂ ਇਹ ਠੇਕੇ ਤੇ ਚੱਲਦੀ ਪਈ ਹੈ?
ਨਹੀਂ, ਇਹ ਠੇਕੇ 'ਤੇ ਚੱਲਦੀ ਹੈ।
ਅੱਛਾ ਜੀ।
ਠੇਕੇ 'ਤੇ ਆ, ਜਿੱਦਾਂ ਸਕੂਲ ਦੀ ਨਹੀਂ, ਜਿੱਦਾਂ ਬਾਹਰਲੀਆਂ ਨਹੀਂ ਬੱਸਾਂ ਪਾਈਆਂ ਦੀਆਂ, ਉਹ ਆ।
ਹਾਂ ਹਾਂ ਹਾਂ, ਠੇਕੇ ਦਾ ਮਤਲਬ ਚੱਲਦੀ ਪਈ ਹੈ ਤੇ ਵਰਦੀ ਤਾਂ ਪਾਣੀ ਹੀ ਪੈਂਦੀ ਹੈ ਆਪਾਂ ਨੂੰ।
ਹਾਂਜੀ। ਹਾਂਜੀ, ਵਰਦੀ ਪਾਉਣੀ ਮੈਨੂੰ ਆਏ ਪੰਦਰਾਂ ਦਿਨ ਹੋਏ ਆ ਜੀ ਅਜੇ।
ਪੰਦਰਾਂ ਵਰਦੀ ਤਾਂ ਆਪਾਂ ਪਾਣੀ ਹੈ ਜਦੋਂ ਬੱਸ ਤੇ ਚੜ੍ਹਨਾ ਤਾਂ।
ਹਾਂ ਜੀ, ਫਿਰ ਵਰਦੀ ਲੈ ਕੇ ਦੇ ਦੇਣਗੇ ਤਾਂ ਹੀ ਪਾਉਂਗੇ ਜੀ, ਆਪਣੇ ਕੋਲੋਂ ਥੋੜ੍ਹਾ ਪਾਉਣੀ ਹੈ ਜੀ।
ਅੱਛਾ, ਤੇ ਤੁਹਾਡੇ ਇਹਦੇ ਹੈਲਪਰ ਹੈ ਹੀ ਨਹੀਂ, ਲੇਡੀਜ਼ ਹੈਲਪਰ?
ਨਹੀਂ ਹੈਗਾ ਜੀ, ਇਹਨੂੰ ਦੂਜਾ ਆ, ਜੈਂਟਸ ਆ।
ਜੈਂਟਸ ਹੈ। ਤੇ ਇਹਦੇ ਵਿੱਚ ਅ, ਬੱਚੇ ਜਿਹੜੇ ਲੇਡੀਜ਼ ਹੈਗੇ ਆ, ਅ, ਕੁੜੀਆਂ ਆਉਂਦੀਆਂ?
ਜੈਂਟਸ। ਹਾਂ, ਕੁੜੀ ਕੁੜੀਆਂ ਹੈਗੀਆਂ ਜੀ।
ਪਰ ਸ- ਤੁਹਾਨੂੰ ਪਤਾ ਰੂਲ ਦੇ ਮੁਤਾਬਕ ਵਿੱਚ ਇੱਕ ਹੁਣ ਜਿਹੜੇ ਆ ਕ- ਚਾਹੀਦੀ ਹੈ ਲੇਡੀਜ਼ ਹੈਲਪਰ ਵੀ ਨਾਲ ਚਾਹੀਦੀ ਹੈ ਜੇ ਵਿੱਚ ਕੁੜੀਆਂ ਹੈਗੀਆਂ।
ਉਹ ਤਾਂ ਚਾਹੀਦੀ ਆ ਜੀ, ਹੁਣ ਜਿੱਦਾਂ ਮਾਲਕ ਹੀ ਲੈ ਕੇ ਦੇਣ ਫਿਰ ਤਾਂ ਹੀ ਆ ਜੀ ਹੁਣ।
ਹੂੰ, ਮਤਲਬ ਕੋਈ ਹੁ- ਕੋਈ ਪਰਵਾਹ ਨਹੀਂ ਸਰਕਾਰ ਦੇ ਜਾਂ ਕਾਨੂੰਨ ਦੇ ਹੁਕਮ ਦੀ।
ਹੁਣ ਨਹੀਂ ਜੀ, ਉਹ ਤਾਂ ਉਹ ਤਾਂ ਚਾ ਰੱਖੀਆਂ ਵੀ ਆ ਜੀ, ਇੱਧਰੋਂ ਹੁਣ ਕੋਈ ਮਿਲਦੀ ਨਹੀਂ ਮੇਰੇ ਨਾਲ।
ਹੂੰ।
ਹੁਣ ਇੱਧਰਲੀ ਚਾਹੀਦੀ ਤਾਂ ਹੀ ਚੱਲੂਗੀ, ਹੁਣ ਉੱਧਰਲੀ ਤਾਂ ਚੱਲਣੀ ਨਹੀਂ ਫਗਵਾੜੇ।
ਨਹੀਂ, ਇਹ ਤਾਂ ਫਿਰ ਹੁਣ ਮਾਲਕ ਦਾ ਕੰਮ ਹੈ ਲੱਭ ਕੇ ਦੇਣਾ।
ਹੁਣ ਨਹੀਂ, ਫਿਰ ਉਹ ਮੈਨੂੰ ਕਹਿੰਦਾ ਲੱਭ ਲੱਭ, ਨਹੀਂ ਮਿਲਦੀ ਹੁਣ।
ਹੂੰ
ਹੈਲਪਰ ਦੂਜਾ ਹੈਗਾ ਨਾਲ ਬੰਦਾ, ਉਹ ਰੱਖਿਆ ਹੈ ਜੀ।
ਹੂੰ।
ਹਾਂਜੀ।
ਆ ਕਿੰਨੇ ਦਾ ਹੁਣ ਜੁਰਮਾਨਾ ਹੋ ਗਿਆ ਇਹ? ਚਲਾਨ ਕਿੰਨੇ ਦਾ ਹੋਇਆ?
ਦੇਖੋ ਕਿੰਨੇ ਦਾ ਹੁੰਦਾ ਜੀ।
ਕਾਹਦਾ ਚਲਾਨ ਹੋਣ ਲੱਗਾ ਇਹ?
ਦੇਖੋ ਕਾਹਦਾ ਕਰਦੇ ਸਰ।
ਹੂੰ, ਪੇਪਰ ਹੈਗੇ ਸਾਰੇ?
ਪੇਪਰ ਹੈਗੇ ਆ ਜੀ, ਨਵੀਂ ਬੱਸ ਆ, ਪੇਪਰ ਤਾਂ ਸਾਰੇ ਹੈਗੇ ਆ ਜੀ।
ਨੰਬਰ ਤਾਂ ਹਲੇ ਆਇਆ ਨਹੀਂ, ਨਾਲੇ ਤੁਸੀਂ ਕਹਿੰਦੇ
ਫਿਰ ਨੰਬਰ ਬਣਿਆ ਪਿਆ ਜੀ, ਲਵਾ ਨਹੀਂ ਹੋਇਆ, ਨੰਬਰ ਟੈਂਪਰੇਲੀ ਤਾਂ ਬਣਿਆ ਪਿਆ।
ਹੂੰ।
ਹਾਂਜੀ, ਦੂਜਾ ਤਾਂ ਆਉਣਾ ਹੀ ਆ ਅਜੇ 'ਚ, ਉਹ ਤਾਂ ਠਹਿਰ ਕੇ ਆਉਂਦਾ ਜੀ।
ਖਹਿਰਾ ਸਾਹਿਬ ਜਿਹੜੇ ਇੱਥੇ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਖਹਿਰਾ ਸਾਹਿਬ, ਅੱਜ ਸਪੈਸ਼ਲ ਜਿਹੜੀ ਹੈ ਚੈਕਿੰਗ ਜਿਹੜੀ ਚੱਲ ਰਹੀ ਹੈ, ਅਸੀਂ ਦੇਖਦੇ ਪਏ ਬੱਸ ਰੋਕੀ ਹੋਈ ਹੈ, ਬੱਸ ਦੇ ਨਾ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ, ਨੰਬਰ ਪਲੇਟ ਵੀ ਹੈ ਨਹੀਂ ਕੋਈ ਲੱਗੀ ਹੋਈ ਇੱਥੇ।
ਬੱਸ ਲੱਗ ਗਿਆ ਜੀ, ਬੱਸ ਲੱਗ ਗਿਆ। ਹਾਂਜੀ ਹਾਂਜੀ। ਡਰਾਈਵਰ ਸਾਹਿਬ, ਨੰਬਰ ਦੱਸਿਓ ਕਿੰਨਾ ਇਹਦਾ।
ਕਹਿੰਦੇ ਨਵਾਂ ਨਵੀਂ ਬੱਸ ਹੈ।
ਦੇਖੋ,
ਸਰ, ਨੰਬਰ ਬਣਿਆ ਪਿਆ, ਲਵਾਉਣਾ।
ਮਾਨਯੋਗ ਸੁਪਰੀਮ ਕੋਰਟ ਦੀਆਂ ਬੜੀਆਂ ਕਲੀਅਰ ਕੱਟ ਹਦਾਇਤਾਂ ਨੇ ਕਿ ਜਿਹੜਾ ਡਰਾਈਵਰ ਹੋਏਗਾ ਉਹ ਵਿਦ ਯੂਨੀਫਾਰਮ ਹੋਏਗਾ, ਗਲ 'ਚ ਆਇਡੈਂਟੀਟੀ ਕਾਰਡ ਹੋਏਗਾ ਉਸਦੇ,
ਹਾਂਜੀ ਹਾਂਜੀ ਹਾਂਜੀ, ਇਹ ਤਾਂ ਬੱਸ।
ਹੂੰ
ਹਾਂਜੀ, ਇਹ ਤਾਂ ਹੈ।
ਠੀਕ ਹੈ। ਸੈਕੰਡਲੀ ਤੁਹਾਡੇ ਨਾਲ
ਮੈਂ ਤਾਂ ਸਰ ਪਹਿਲਾਂ ਜਲੰਧਰ ਚਲਾਉਂਦਾ ਸੀ ਬੱਸ, ਡੀ ਸੀ ਉਹ ਆਪਣੇ ਡੀ- ਉੱਥੇ ਦੀ ਵਰਦੀ ਹੈਗੀ ਹੈ, ਪਰ ਉੱਥੇ ਦੀ ਇੱਥੇ ਨਹੀਂ ਚੱਲਦੀ।
ਉਹ ਕੋਈ ਗੱਲ ਨਹੀਂ, ਉਹ ਸੈਕੰਡ ਮੈਟਰ ਹੈ।
ਹਾਂਜੀ।
ਸੈਕੰਡਲੀ ਤੁਹਾਡੇ ਨਾਲ ਲੇਡੀ ਅਟੈਂਡੈਂਟ ਵੀ ਹੈ ਨਹੀਂ, ਕਿਉਂਕਿ ਇਹ ਮੈਂ ਪਹਿਲਾਂ ਦੱਸ ਚੁੱਕਾ ਕਿ ਮਾਨਯੋਗ, ਭਾਈ ਮੈਨੂੰ ਬੋਲਣ ਦਿਓ ਮਾੜਾ ਜਿਹਾ।
ਨਹੀਂ, ਉਹ ਹੈ ਨਹੀਂ। ਉਹ ਤਾਂ ਉਹਨੇ ਕਿਹਾ। ਹਾਂਜੀ, ਤੁਸੀਂ ਬੋਲੋ।
ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਜੇ ਸਾਡੀ ਚਾਹੇ ਬੱਚੀ ਛੇ ਸਾਲ ਦੀ ਆ, ਚਾਹੇ ਇੱਕ ਬੱਚੀ ਬੈਠੀ ਹੈ, ਚਾਹੇ ਦਸ ਬੱਚੀਆਂ, ਉਹਦੇ ਨਾਲ ਸਾਡੀ ਲੇਡੀ ਅਟੈਂਡੈਂਟ ਜ਼ਰੂਰ ਜਾਏਗੀ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਕੋਲ ਲੇਡੀ ਅਟੈਂਡੈਂਟ ਵੀ ਹੈ ਨਹੀਂ।
ਉਹਨੇ ਸਰ।
ਸੈਕੰਡਲੀ ਨਾ ਤੁਹਾਡਾ ਫਰੰਟ ਤੇ ਹੈਗਾ ਨੰਬਰ ਪਲੇਟ, ਨਾ ਤੁਹਾਡੀ ਬੈਕ ਸਾਈਡ ਤੇ ਆ, ਐਂਡ ਤੁਹਾਡੇ ਕੈਮਰੇ ਵੀ ਨਹੀਂ ਲੱਗੇ, ਸਪੀਡ ਗਵਰਨਰ ਹੈ ਨਹੀਂ, ਠੀਕ ਹੈ ਜੀ।
ਨਹੀਂ, ਕੈਮਰੇ ਹੈ ਨਹੀਂ ਜੀ ਨਾ। ਉਹ ਹੈਗਾ ਜੀ।
ਸਪੀਡ ਤੇ ਕੈਮਰੇ ਲੱਗੇ ਆ।
ਨਹੀਂ, ਕੈਮਰੇ ਹੈ।
ਇਹ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀ ਮੈਂ ਗੱਲ ਕਰ ਰਿਹਾ।
ਦੂਜੇ ਹੈਗੇ ਆ।
ਸੈਕੰਡਲੀ ਤੁਹਾਡੇ ਕੋਲ ਫਾਇਰ ਐਕਸਟੈਂਸ਼ਨ ਹੋਣਾ ਚਾਹੀਦਾ ਜਾਂ ਅੱਗ ਬੁਝਾਊ ਯੰਤਰ।
ਹੂੰ
ਅਗਰ ਕੋਈ ਕਿਤੇ ਰੋਡ 'ਚ ਹਾਦਸਾ ਵਾਪਰ ਜਾਏ ਤੇ ਅਸੀਂ ਅੱਗ ਬੁਝਾਊ ਯੰਤਰ ਨਾਲ ਜਿਹੜਾ ਅਸੀਂ ਆਪਣੇ ਆਪ ਨੂੰ ਸੇਵ ਕਰ ਸਕੀਏ। ਸੈਕੰਡਲੀ, ਤੁਸੀਂ ਜੇ ਯੂਨੀਫਾਰਮ ਨਹੀਂ ਹੈਗੀ, ਤੁਸੀਂ ਸੀਟ ਬੈਲਟ ਤੇ ਪਾ ਸਕਦੇ ਸੀ, ਉਹ ਨਹੀਂ ਪਾਈ?
ਉਹ ਸੀ ਬੈਲਟ ਤਾਂ ਲਾਈ ਸੀ ਜੀ।
ਨਹੀਂ ਲੱਗੀ ਸੀ?
ਨਹੀਂ, ਪੁੱਛ ਲਓ ਸਰ, ਮੈਂ ਉੱਦਾਂ
ਨਹੀਂ ਲੱਗੇ, ਸੀਟ ਬੈਲਟ
ਲੱਗੀ ਸੀ, ਚਲੋ
ਤੁਰਦਾ
ਲੱਗੇ ਸੀ, ਲੱਗੇ ਸੀ।
ਕੋਈ ਗੱਲ ਨਹੀਂ, ਸ਼ਾਬਾਸ਼, ਤੁਸੀਂ ਲਾਈ।
ਉਹ ਤਾਂ ਮੈਂ, ਹਾਂਜੀ, ਉਹ ਤਾਂ
ਠੀਕ ਹੈ। ਫਸਟ ਏਡ ਬਾਕਸ ਹੈਗਾ ਜੇ?
ਹਾਂਜੀ ਹੈਗਾ ਜੀ, ਬਾਕੀ ਦਾ ਸਮਾਨ ਹੈਗਾ ਜੀ ਸਰ, ਆਹ ਦੇ ਵੀ ਫਿੱਟ ਕੀਤਾ ਪੱਕਾ ਜੀ।
ਲਿਆਓ ਲਿਆਓ, ਫਾਇਰ ਐਕਸਟਿੰਗੁਇਸ਼ਰ ਲਿਆਓ।
ਤੁਸੀਂ ਇਹ ਦੇਖੋ, ਇੱਥੋਂ ਅਸੀਂ ਤਾਂ ਕਹੇ ਖਰੇ ਸ਼ਾਇਦ ਬੱਸ ਪੁਰਾਣੀ, ਪਰ ਕਹਿੰਦੇ ਨਵੀਂ ਹੈ, ਪਰ
ਨਹੀਂ, ਇਹ ਤਾਂ ਆਪ ਲਾਇਓ ਆ ਜੀ।
ਇਹ ਨਵੀਂ ਅਜੇ ਦੇਖੋ ਭਾਜੀ, ਆਜੋ ਆਜੋ ਆਜੋ।
ਸ਼ੀਸ਼ੇ ਹੈ ਨਹੀਂਗੇ। ਹਾਂ, ਕਿਉਂਕਿ ਅਸੀਂ ਵੀ ਦੇਖਦੇ ਪਏ ਹਾਂ ਕਿ ਖਾਮੀਆਂ।
ਆਹ ਦੇਖੋ, ਇੱਥੇ ਸਟਾਪ ਲਿਖਿਆ ਹੁੰਦਾ, ਦੇਖੋ ਜੀ ਧਿਆਨ ਨਾਲ, ਇਹ ਸਟਾਪ ਸਟਾਪ ਲੱਗਾ ਹੁੰਦਾ ਨੇ ਉੱਪਰ ਜੀ,
ਹਾਂ, ਆਹ ਲਗਾਓ ਜੀ ਸਟਾਪ, ਇੱਥੇ ਸਾਨੂੰ ਤਾਂ ਲ- ਨਜ਼ਰ ਨਹੀਂ ਆ ਰਿਹਾ। ਹਾਂਜੀ,
ਹਾਂਜੀ
ਤੇ ਜਦੋਂ ਬੱਸ ਰੁਕੀ ਸਾਡੀ ਤੇ ਸਟਾਪ ਲੱਗਾ ਤਾਂ ਕਿ ਸਾਡਾ ਪਿੱਛੇ ਤੇ ਅੱਗੇ ਜਿਹੜਾ ਆ ਉਹ ਬਚਾ ਸਕੇ।
ਹਾਂ।
ਹਾਂਜੀ
ਅਸੀਂ ਐਕਚੁਅਲੀ ਉਦੋਂ ਹੀ ਆ ਗਏ ਜਦੋਂ ਨਾ ਅਸੀਂ ਐਕਸੀ ਹਾਦਸਾ ਵਾਪਰ ਜਾਂਦਾ, ਲੇਕਿਨ ਸਾਡੀਆਂ ਇਹ ਜਿਹੜੀਆਂ
ਅਜੇ ਸਰ ਜਿੱਦਾਂ ਨਵੀਂ ਬੱਸ ਕਰਕੇ ਨਾ ਕਈ ਕੋਲ ਲਵਾਉਣ ਵਾਲਾ ਆ ਜੀ ਅਜੇ।
ਦਿਖਾਓ ਪਲੀਜ਼, ਫਾਇਰ ਫਾਇਰ ਐਕਸਟਿੰਗੁਇਸ਼ਰ ਦਿਖਾਓ, ਕਿਹੜੇ ਮਾਡਲ ਗੱਡੀ,
ਇਹ ਤਾਂ ਹਜੇ ਹੋਏ ਹਜੇ ਹਫਤਾ ਵੀ ਨਹੀਂ ਹੋਇਆ ਜੀ ਗੱਡੀ ਨੇ।
ਫਾਇਰ ਐਕਸਟਿੰਗੁਇਸ਼ਰ ਦਿਖਾਓ ਫਿਰ,
ਹਾਂਜੀ, ਹੁਣੇ ਲਿਆਂਦਾ ਇੱਕ ਤਾਂ ਆਹ ਫਿੱਟ ਕੀਤੀ ਹੋਈ ਜੀ, ਉਹ ਪੱਕਾ ਹੀ ਫਿੱਟ ਕੀਤਾ ਇੱਥੇ ਲੈ ਵਿੱਚੇ ਪੱਕਾ ਹੀ ਹੈ ਜੀ ਰਹਿਣ।
ਕੱਢ ਕੇ ਦਿਖਾਓ ਸਰ। ਉਹ ਨਹੀਂ ਮਾ ਖੁਦਾ ਨਾ ਖਾਸਤਾ ਕਦੇ ਹਾਦਸਾ ਵਾਪਰ ਜੇ ਤੇ ਕੀ ਅਸੀਂ ਕੱਢ ਕੇ ਦਿਖਾ ਅਸੀਂ ਵਿੱਚੋਂ ਕਿੱਦਾਂ?
ਹਾਂਜੀ, ਮੈਂ ਉਹੀ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ ਬਾਈ ਵੇਲੇ, ਮੈਂ ਤਾਂ ਹਜੇ ਨਵਾਂ ਕਰਕੇ ਸਰ, ਇਸ ਕਰਕੇ ਨਾ ਮੈਂ ਉਹਨਾਂ ਨੂੰ ਸਾਰਾ ਕੁਛ ਲਿਖਾਇਓ, ਸਾਰਾ ਕੁਝ ਲਿਖਾਓ ਜਿੱਦਾਂ।
ਨਹੀਂ, ਤੁਸੀਂ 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 ਬੱਸ ਲੈ ਕੇ ਆ ਗਏ ਹੋ, ਨਾਲ ਤੁਸੀਂ ਬੱਚੇ ਲੈ ਕੇ ਆ ਗਏ। ਸਾ ਇਹ ਸਾਡੇ ਦੇਸ਼ ਦਾ ਤੁਸੀਂ ਭਵਿੱਖ ਲਈ ਫਿਰਦੇ ਹੋ।
ਹਾਂਜੀ ਹਾਂਜੀ
ਅਸੀਂ ਮਾਪਿਓ ਹੋਣ ਦੇ ਨਾਤੇ ਐਜ਼ ਏ ਗਾਰਡੀਅਨ ਸਾਡੀ ਡਿਊਟੀ ਬਣਦੀ ਕਿ ਜਿੱਦਾਂ ਸਾਡੀ ਬਣ, ਤੁਸੀਂ ਵੀ ਡਰਾਈਵਰ, ਤੁਹਾਡੇ ਵੀ ਡਿਊਟੀ ਬਣਦੀ ਐਜ਼ ਏ ਮਾਪਿਓ, ਐਜ਼ ਏ ਗਾਰਡੀਅਨ।
ਹਾਂਜੀ, ਇੱਦਾਂ ਤਾਂ ਹੈ।
ਇਸ ਕਰਕੇ ਕੇਅਰਫੁਲੀ ਡਰਾਈਵ ਕਰਿਆ ਕਰੋ, ਜਿਹੜੀਆਂ ਫੁੱਲਫਿਲ ਹੈਗੀਆਂ ਆ ਟਰਮ ਐਂਡ ਕੰਡੀਸ਼ਨ ਫੁੱਲਫਿਲ ਕਰੋ।
ਖਹਿਰਾ ਸਾਹਿਬ, ਸਮਾਂ ਸਮੇਂ ਤੇ ਸੈਮੀਨਾਰ ਲਾਉਂਦੇ ਆ, ਅਸੀਂ ਵੀ ਤੁਹਾਡੇ ਸੈਮੀਨਾਰ ਅਟੈਂਡ ਕਰਦੇ ਆ, ਪਰ ਉਸ ਤੋਂ ਬਾਅਦ ਵੀ ਕੋਈ ਅਸਰ ਨਹੀਂ ਹੈਗਾ। ਹਾਦਸੇ ਵਾਪਰਦੇ, ਕੀਮਤੀ ਜਾਨਾਂ ਜਾਂਦੀਆਂ। ਹਲੇ ਤਾਜ਼ਾ ਮਾਮਲਾ ਤੁਹਾਡੇ ਹੀ ਜ਼ਿਲ੍ਹਾ ਜਲੰਧਰ ਦੇ ਆਦਮਪੁਰ ਦੇ ਵਿੱਚ ਵਾਪਰਿਆ, ਪਰ ਉਸ ਤੋਂ ਬਾਅਦ ਵੀ ਅਸੀਂ ਬੜੇ ਪਿਆਰ ਨਾਲ ਇਹਨਾਂ ਨੂੰ ਸਮਝਾ ਰਹੇ ਹਾਂ, ਇਹਨੂੰ ਬੰਦ ਨਹੀਂ ਹੋਣੀ ਚਾਹੀਦੀ, ਬੱਸ ਇੰਪਾਊਂਡ ਕਰਨੀ ਚਾਹੀਦੀ ਹੈ।
ਇਹ ਬੜੀ ਦੁਖਦਾਈ ਘਟਨਾ ਜੀ ਕਿ ਸਾਡਾ ਇੱਕ ਛੋਟਾ ਬੱਚਾ ਜਿਹੜਾ ਆ ਉਹ ਅਣਗਹਿਲੀ ਕਰਕੇ ਜਿਹੜਾ ਬੱਸ ਦੇ ਨੀਚੇ ਆ ਕੇ ਉਹਦੀ ਡੈਥ ਹੋ ਗਈ। ਬਹੁਤ ਜ਼ਿਆਦਾ ਵੱਡਾ ਘਾਟਾ, ਇਹ ਪੂਰਾ ਨਹੀਂ ਹੋ ਸਕਦਾ। ਅਸੀਂ ਐਜ਼ ਏ ਪੁਲਿਸ ਅਫਸਰ, as a guardian, as a teacher, ਅਸੀਂ ਪੂਰੇ ਜਲੰਧਰ ਰੂਰਲ ਦੇ ਵਿੱਚ ਆ ਕੇ ਸਕੂਲ ਕਾਲਜਸ ਦੇ ਵਿੱਚ ਆ ਕੇ ਸੈਮੀਨਾਰ ਲਗਾਉਂਦੇ ਜੀ। ਉਹਨੂੰ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਸਾਡਾ ਜਲੰਧਰ ਦਿਹਾਤੀ ਦਾ ਆਲਰੇਡੀ ਬਣਿਆ ਹੋਇਆ, ਮਾਨਯੋਗ ਐਸਐਸਪੀ ਹਰਵਿੰਦਰ ਸਿੰਘ ਵਿਰਕ ਜੀ ਵਿਰਕ ਜੀ ਉਹਨਾਂ ਦੀ ਅਗਵਾਈ ਹੇਠ ਅਸੀਂ ਇਕੱਲੇ ਇਕੱਲੇ ਸਕੂਲ ਐਂਡ ਕਾਲਜ ਦੇ ਵਿੱਚ ਜਾ ਕੇ, ਸਾਡੀ ਟ੍ਰੈਫਿਕ ਐਜੂਕੇਸ਼ਨ ਸੈੱਲ ਬਕਾਇਦਾ ਸਾਡਾ ਕੰਮ ਕਰ ਰਿਹਾ ਰੂਰਲ ਦਿਹਾਤੀ ਦੇ ਵਿੱਚ, ਉਹ ਜਾ ਕੇ ਸਕੂਲਾਂ ਕਾਲਜਾਂ ਦੇ ਡਰਾਈਵਰਸ ਨੂੰ, ਸਟੂਡੈਂਟਸ ਨੂੰ ਐਂਡ ਪ੍ਰਿੰਸੀਪਲ, ਸਟਾਫ ਸਾਰਿਆਂ ਨੂੰ ਸਮਝਾਇਆ ਜਾਂਦਾ ਵੀ ਤੁਸੀਂ ਕੀ ਇਹਦੇ ਵਿੱਚ ਅਪਲਾਈ ਕਰਨਾ, ਕੀ ਨਹੀਂ ਕਰਨਾ। ਬੱਚਿਆਂ ਨੂੰ ਸਮਝਾਇਆ ਜਾਂਦਾ ਕਿ ਤੁਸੀਂ ਵਿਦਆਊਟ ਲਾਇਸੈਂਸ ਤੁਸੀਂ ਰਾਈਡ ਡਰਾਈਵ ਨਹੀਂ ਕਰਨੀ, ਜਦੋਂ ਟੂ ਵੀਲਰ ਚਲਾਉਣਾ ਤਾਂ ਤੁਸੀਂ ਹੈਲਮਟ ਵੇਅਰ ਕਰਨਾ ਐਂਡ ਤੁਹਾਡੇ ਕੋਲ ਜਿਹੜਾ ਆ ਵੈਲਿਡ ਲਾਇਸੈਂਸ ਹੋਣਾ ਚਾਹੀਦਾ।
ਅਸਰ ਕਿੰਨਾ ਕੁ ਹੈ ਜੀ? ਉਹ ਤਾਂ ਸਾਨੂੰ ਵੀ ਪਤਾ, ਤੁਸੀਂ ਐਜੂਕੇਸ਼ਨ ਗਾਈਡ ਕਰਦੇ ਆ, ਅਸਰ ਕਿੰਨਾ ਜ਼ਮੀਨੀ ਪੱਧਰ ਤੇ, ਹਕੀਕਤ ਕੀ ਹੈ ਇਹਦੀ?
ਨਹੀਂ, ਅਸਰ ਤਾਂ ਫਰਕ ਪੈ ਰਿਹਾ ਭਾਈ, ਜਿਉਂ ਜਿਉਂ ਜਿੱਦਾਂ ਹੁਣ ਸਾਡੇ ਨਾਲ ਜਿਹੜੇ ਸੋਸ਼ਲ ਮੀਡੀਆ ਦਾ ਬੜਾ ਯੋਗ ਆ, ਇਹਦਾ ਬੜਾ ਫਾਇਦਾ ਹੋ ਰਿਹਾ। ਹੁਣ ਸਾਡੇ ਨਾਲ ਜਿਹੜੇ ਆ ਅੱਛੇ ਸਟਾਫ ਮੈਂਬਰ ਆ, ਟੀਚਰਸ ਆ, ਪੇਰੈਂਟਸ ਆ, ਗਾਰਡੀਅਨਸ ਆ ਐਂਡ ਸਾਡੀਆਂ ਜਿਹੜੀਆਂ ਸੁਸਾਇਟੀਜ਼ ਆ, ਸੋਸ਼ਲ ਸੁਸਾਇਟੀਜ਼ ਆ, ਸਾਡੇ ਦਾ ਬੜਾ ਯੋਗਦਾਨ ਆ। ਇਹ ਵੀ ਜਾ ਕੇ ਗਾਹੇ ਬਗਾਹੇ ਆ ਕੇ ਟਾਈਮ ਟੂ ਟਾਈਮ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰਦੇ ਆ ਔਰ ਕਾਫੀ ਫਰਕ ਪੈ ਰਿਹਾ ਦਾ।
ਹੂੰ ਕਿਉਂਕਿ ਤੁਹਾਨੂੰ ਪਤਾ ਕੋਈ ਢਿੱਲ ਨਹੀਂ ਹੈਗੀ। ਸੀਬੀਐਸਈ ਸਕੂਲ ਹੋਣ ਤਾਂ ਉਹ ਤਾਂ ਜੇ ਫਗਵਾੜਾ ਤੋਂ ਗੁਰਾਇਆ ਦੇ ਜੇ ਸਟੂਡੈਂਟ ਰਹਿਣਾ ਤਾਂ ਅਠਾਰਾਂ ਸੌ ਦੋ ਹਜ਼ਾਰ ਤੋਂ ਘੱਟ ਉਹ ਮੰਥਲੀ ਲੈਂਦੇ ਨਹੀਂ ਹੈਗੇ, ਭਾਵੇਂ ਅ, ਸਕੂਲ ਪੰਦਰਾਂ ਦਿਨ ਚੱਲਣ ਤੇ ਭਾਵੇਂ ਇੱਕ ਮਹੀਨਾ ਚੱਲੇ। ਤੇ ਫਿਰ ਗਾਈਡ ਗਾਈਡਲਾਈਨਸ ਪੂਰੀਆਂ ਕਿਉਂ ਨਹੀਂ ਹੈਗੀਆਂ? ਵਰਦੀ ਡਰਾਈਵਰ ਸਾਹਿਬ ਨੇ ਪਾਈ ਨਹੀਂ ਹੋਈ, ਬੈਚ ਇਹਨਾਂ ਕੋਲ ਹੈ ਨਹੀਂ, ਲੇਡੀ ਅਟੈਂਡੈਂਟ ਵਿੱਚ ਹੈ ਨਹੀਂ ਗੇ। ਤੁਹਾਡੇ ਸਾਹਮਣੇ ਇਹ ਨੰਬਰ ਪਲੇਟਾਂ ਇਹਦੀਆਂ ਨਹੀਂ ਲੱਗੀਆਂ ਹੋਈਆਂ।
ਚਲੋ ਕੋਈ ਨਹੀਂ ਸਰ, ਸਮਝਾਤਾ ਇਹਨਾਂ ਨੂੰ, ਅੱਗੇ ਹੁਣ ਮੈਨੇਜਮੈਂਟ ਨਾਲ ਇਹ ਦਾ ਕੇ ਦੱਸ ਦੇਣਗੇ ਤੇ ਜਿਹੜੀਆਂ ਫੁੱਲਫਿਲ ਇਹ ਆਪਣੇ ਕੰਡੀਸ਼ਨ, ਟਰਮ ਕੰਡੀਸ਼ਨ ਫੁੱਲ ਕਰਨੀ। ਇੱਕ ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਸੇਫ ਸਕੂਲ ਵਾਹਨ ਯੋਜਨਾ ਆ, ਜੋ ਕਿ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਉਹਨਾਂ ਦੇ ਅਕੋਰਡਿੰਗ ਸਾਨੂੰ ਜਿਹੜੀ ਵੀ ਟਰਾਂਸਪੋਰਟ ਰੋਡ ਤੇ ਚੱਲਦੀ ਆ, ਉਹਦੇ ਅਕੋਰਡਿੰਗ ਸਾਨੂੰ ਚੱਲਣਾ ਚਾਹੀਦਾ। ਜੇ ਅਸੀਂ ਉਹਨੂੰ ਫੁੱਲਫਿਲ ਕਰਾਂਗੇ ਤੇ ਅਸੀਂ ਮਤਲਬ ਕਿਸੇ ਵੀ ਰੁਕਾਵਟ ਤੋਂ ਬਚ ਸਕਦੇ। Thank you ਜੀ।
ਹੁਣ ਕੀ ਇਹਨਾਂ ਦਾ ਕੀ ਹੈ, ਚਲਾਨ ਕੀ ਕੀਤਾ?
ਹੁਣ ਇਹਨਾਂ ਦਾ ਕੀਤਾ ਜੀ, ਇੱਕ ਤਾਂ ਵਿਦਆਊਟ ਲੇਡੀ ਅਟੈਂਡੈਂਟ ਹੈ ਜੀ, ਵਿਦਆਊਟ ਯੂਨੀਫਾਰਮ ਹੈ ਜੀ, ਤੇ ਇਹਨਾਂ ਨੇ ਫਾਇਰ ਐਕਸਟੈਂਸ਼ਨ ਕੱਢ ਕੇ ਨਹੀਂ ਦਿਖਾਇਆ, ਉਹ ਵੀ ਉਹ ਵੀ ਅਸੀਂ ਐਡ ਕਰਾਂਗੇ।
ਹੂੰ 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 ਨੰਬਰ ਪਲੇਟਾਂ।
ਹਾਂ, ਨੰਬਰ ਪਲੇਟ ਜੋ ਜੋ ਇਹਨਾਂ ਦੇ ਕਮੀਆਂ ਪੇਸ਼ੀਆਂ ਉਸ ਹਿਸਾਬ ਦੇ ਅਕੋਰਡਿੰਗ ਟੂ ਜੋ ਆਫੈਂਸ ਬਣਦਾ, ਉਹਦੇ ਅਕੋਰਡਿੰਗ ਕੀਤਾ ਜਾਏ। Thank you.
Thank you ਜੀ। ਅੱਜ ਸਪੈਸ਼ਲ ਚੈਕਿੰਗ ਜਿਹੜੀ ਚੱਲ ਰਹੀ ਹੈ, ਪਿੱਛੇ ਵੀ ਹੋਰ ਸਕੂਲ ਬੱਸਾਂ ਨਜ਼ਰ ਆ ਰਹੀਆਂ। ਪਹਿਲਾਂ ਵੀ ਕਈ ਸਕੂਲ ਬੱਸਾਂ ਦੇ ਚਲਾਨ ਜਿਹੜੇ ਕੀਤੇ ਹੈ, ਟੂ ਵੀਲਰ ਹੈ, ਫੋਰ ਵੀਲਰ ਹੈ, ਜਾਂ ਜਿਹੜੇ ਆਹ ਇੱਕ ਦੇਖ ਸਕਦੇ ਤੁਸੀਂ, ਕਿਉਂਕਿ ਖਹਿਰਾ ਸਾਹਿਬ ਨੇ ਬੜੇ ਤਰੀਕੇ ਨਾਲ ਸਮਝਾਇਆ ਸੀ। ਆਹ ਟੀਨਾ ਦੇਖੋ ਤੁਸੀਂ, ਛੋਟਾ ਹਾਥੀ ਹੈ, ਛੋਟਾ ਹਾਥੀ ਤੋਂ ਬਾਅਦ ਇਹ ਕਿਸ ਤਰੀਕੇ ਨਾਲ ਟੀਨਾਂ ਜਿਹੜੀਆਂ ਬਾਹਰ ਆਈਆਂ ਹੋਈਆਂ। ਬਿਲਕੁਲ ਪਿੱਛੇ ਬੱਸ ਰੁਕੀ ਹੈ, ਜਿਵੇਂ ਉਹਨਾਂ ਨੇ ਸਮਝਾਇਆ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਐਕਸੀਡੈਂਟ ਹੁੰਦਾ ਹੈ। ਜੇ ਕੋਈ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰਦਾ ਤਾਂ ਸਿੱਧਾ ਸਕੂਲੀ ਬੱਸਾਂ ਦੇ ਜਿਹੜਾ ਆ ਰਹੀਆਂ ਸ਼ੀਸ਼ੇ ਦੇ ਵਿੱਚ ਇਹ ਜੇ ਟੀਨਾਂ ਟਕਰਾ ਜਾਣ ਤਾਂ ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਹੈ।